ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਨਜਾਇਜ਼ ਕਬਜ਼ਾ ਧਾਰਕਾਂ ਵੱਲੋਂ ਸਿਆਸਤ ਦੀ ਆੜ ਹੇਠ ਮਿਟਾਇਆ ਜਾ ਰਿਹਾ ਸਰਕਾਰੀ ਛੱਪੜ ਦਾ ਨਾਮੋ ਨਿਸ਼ਾਨ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਡੋਡਾਂ ਵਾਲੀ ਬਾਹਮਣਵਾਲਾ ਵਿਖੇ ਸਰਪੰਚ ਅਤੇ ਸੰਬੰਧਿਤ ਮਹਿਕਮੇ ਤੋਂ ਬੇਖੌਫ ਹੋ ਕੇ ਇੱਕ ਵਿਅਕਤੀ ਵੱਲੋਂ ਸਰਕਾਰੀ ਛੱਪੜ ਦੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕੀਤੇ ਜਾਣ ਦੀ ਖਬਰ ਸਾਹਮਣੇ ਆਈ ਹੈ। ਜਦ ਇਸ ਸੰਬੰਧੀ ਮਹਿਲਾ ਸਰਪੰਚ ਦੇ ਸਰਕਾਰੀ ਮੁਲਾਜ਼ਮ ਪਤੀ ਨਾਲ ਹੋਰ ਜਾਣਕਾਰੀ ਲੈਣ ਲਈ ਰਾਬਤਾ ਕਾਇਮ ਕੀਤਾ ਤਾਂ ਉਹਨਾਂ ਵੱਲੋਂ ਫੋਨ ਚੁੱਕਣ ਦੀ ਖੇਚਲ ਹੀ ਨਹੀਂ ਕੀਤੀ ਗਈ। ਦੂਸਰੇ ਪਾਸੇ ਸੰਬੰਧਿਤ ਮਹਿਕਮੇ ਦੇ ਬੀਡੀਪੀਓ ਨਾਲ ਇਹ ਮਾਮਲਾ ਸਾਂਝਾ ਕੀਤਾ ਤਾਂ ਉਹਨਾਂ ਵੱਲੋਂ ਜਾਣਕਾਰੀ ਲੈ ਕੇ ਪ੍ਰੈਸ ਨੂੰ ਜਾਣਕਾਰੀ ਦੇਣ ਦਾ ਭਰੋਸਾ ਦਿੱਤਾ, ਪਰ ਖਬਰ ਪ੍ਰਕਾਸ਼ਿਤ ਕਰਨ ਤੱਕ ਮਹਿਕਮੇ ਵੱਲੋਂ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਕਿ ਮਹਿਕਮਾ ਇਸ ਮਾਮਲੇ ਪ੍ਰਤੀ ਕੀ ਜ਼ਿੰਮੇਵਾਰੀ ਅਦਾ ਕਰ ਰਿਹਾ ਹੈ। ਹੁਣ ਵੇਖਣਾ ਇਹ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰਕਾਰੀ ਛੱਪੜਾਂ ਦੀ ਹੋਂਦ ਨੂੰ ਬਚਾਉਣ ਲਈ ਕੀ ਕਾਰਵਾਈ ਕੀਤੀ ਜਾਂਦੀ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਹਜੇ ਕੋਈ ਕਾਰਵਾਈ ਨਾ ਕਰੋ ਜੀ।
ਨਹੀਂ, ਪਸ ਪਾਸੇ ਤੋਂ ਪਾਸੇ।
ਨਹੀਂ, ਹਜੇ ਕੋਈ ਕਾਰਵਾਈ ਨਾ ਕਰੋ ਜੀ, ਅਸੀਂ ਵੀ ਗਰੀਬ ਬੰਦੇ ਹਾਂ, ਸਾਰਾ ਪਿੰਡ ਹੀ ਰੋਕੀ ਬੈਠਾ।
ਮੈਨੂੰ ਕਰ ਲੈਣ ਦੇ ਕੰਮ। ਅੱਛਾ, ਨਾਮ ਕੀ ਤੁਹਾਡਾ? ਇੱਧਰਲੇ ਪਾਸੇ ਹੋ ਜੀ।
ਨਾਮ ਤੋਂ ਤੁਸੀਂ ਕੀ ਲੈਣਾ ਜੀ? ਪਹਿਲਾਂ ਤੁਸੀਂ ਜਿਹੜੇ ਮੈਂ ਤੁਹਾਨੂੰ ਗੱਲ ਲੈਣਾ ਉਹ ਕਰੋ।
ਹੂੰ।
ਤੁਸੀਂ ਸਾਡਾ ਵਾਧਾ ਨਾ ਵਧਾਓ। ਆਹ ਸਾਰਾ ਰੋ ਪਿੰਡ ਹੀ ਰੋਕੀ ਬੈਠਾ, ਮੈਂ ਕਿਹੜਾ ਇਕੱਲੇ ਨੂੰ ਰੋਕਿਆ ਜੀ।
ਯਾਰ, ਮੈਂ ਤਾਂ ਤੁਹਾਨੂੰ ਹੀ ਪੁੱਛਿਆ ਵੀ ਤੁਹਾਡਾ ਨਾਮ ਕੀ ਆ। ਨਾਮ ਤਾਂ ਦੱਸ ਸਕਦੇ ਕਿ ਨਹੀਂ ਦੱਸ ਸਕਦੇ?
ਮਾਨਾ ਜੀ।
ਹੂੰ।
ਮਾਨਾ।
ਅੱਛਾ, ਇਹਦੇ ਮਤਲਬ ਕੋਈ ਲਿਖਤ ਕਾਗਜ਼ ਪੱਤਰ ਵੀ ਹੁੰਦਾ ਹੈ ਕਿ ਨਹੀਂ ਹੁੰਦਾ ਜੀ?
ਨਹੀਂ ਜੀ, ਇਹਦਾ ਸਾਰਾ ਪਿੰਡ ਹੀ ਰੋਕੀ ਬੈਠਾ ਹੈਗਾ।
ਅੱਛਾ, ਇਸ ਤੋਂ ਇਲਾਵਾ ਹੋਰ ਵੀ ਲੋਕ ਲੋਕੀ ਬੈਠੇ?
ਬੰਬੇ ਨੂੰ ਲੈ ਜਾ, ਬੰਮ- ਮੰਗੇ ਨੂੰ ਸੱਦ ਕੇ ਮੀਡੀਆ ਵਾਲਾ ਆ ਗਿਆ ਇੱਥੇ। ਮੰਗੇ ਨੂੰ ਚੱਕਿਆ ਨਹੀਂਗਾ।
ਅੱਛਾ, ਸਾਰਾ ਪਿੰਡ ਹੀ ਮਤਲਬ ਹੈਗਾ ਇਸ ਦਾ?
ਹਾਂ, ਸਾਰਾ ਪਿੰਡ ਹੀ ਰੋਕਿਆ ਹੋਇਆ, ਸਾਰੇ ਪਿੰਡ ਨੇ ਰੋਕਿਆ, ਮੈਂ ਕਿਹੜਾ ਇਕੱਲੇ ਨੇ ਰੋਕਿਆ ਜੀ।
ਅੱਛਾ, ਉਹਨਾਂ ਕੋਲੇ ਵੀ ਕੋਈ ਕਾਗਜ਼ ਲਿਖਤ ਹੈ ਨਹੀਂ?
ਕੋਈ ਕਿਸੇ ਕੋਲੇ ਨਹੀਂ ਜੀ। ਛੱਪੜ ਦੀ ਜਗ੍ਹਾ ਸਾਰੇ ਰੋਕੀ ਬੈਠੇ, ਮੇਰੀ ਵੀ ਤੂੜੀ ਪਈ ਹੈ, ਮੈਂ ਇੱਥੇ ਚੱਲ ਪਸ਼ੂ ਮੈਂ ਕਿਹਾ ਬੰਨ੍ਹ ਲਿਆ ਕਰਾਂਗੇ।